ਸਾਡੇ ਨਾਲ ਹਰਕੀਰਤ ਜੀ ਮੌਜੂਦ ਨੇ, ਸਾਨੂੰ ਉਹ ਦੱਸਣਗੇ ਕਿ ਕਿਵੇਂ ਤੁਸੀਂ ਨਾਲ ਆਏ ਹੋ ਇਹਨਾਂ ਦੇ, ਹੈ ਨਾ?
ਬਿਲਕੁਲ ਜੀ। ਦੇਖੋ, ਜਸਵੰਤ ਸਿੰਘ ਖਾਲੜਾ ਹੋਰਾਂ ਦੀ ਜਿਹੜੀ 30ਵੀਂ ਐਨੀਵਰਸਰੀ ਆ ਰਹੀ ਸੀਗੀ, ਜਦੋਂ 6 ਸਤੰਬਰ 1985 ਨੂੰ ਉਹਨਾਂ ਨੂੰ ਲਾਪਤਾ ਕਰ ਦਿੱਤਾ ਗਿਆ, ਤੇ ਇਹ ਬੜਾ ਇੱਕ ਇੰਪੋਰਟੈਂਟ ਇਵੈਂਟ ਸੀ ਕਿ ਅਸੀਂ ਦੁਨੀਆ ਦੇ ਸਾਹਮਣੇ ਜਿਹੜਾ ਇਹ ਰੱਖੀਏ। ਤੇ ਫਿਰ ਮੇਰੀ ਜਦੋਂ ਬੈਥਨੀ ਹੋਣਾਂ ਦੇ ਨਾਲ ਗੱਲਬਾਤ ਹੋਈ, ਤੇ ਫਿਰ ਇਹਨਾਂ ਨੇ ਵੀ ਆਪਣੀ ਜਿਹੜੀ ਰਿਸਰਚ ਕੀਤੀ, ਤੇ ਉਹਦੇ ਬਾਰੇ ਫਿਰ ਉਹ ਜਿਹੜੀ ਪੇਂਟਿੰਗ ਆ ਜੀ, ਉਹ ਤੁਸੀਂ ਦੇਖਿਆ ਵੀ ਕਾਫੀ ਦੁਨੀਆ ਦੇ ਵਿੱਚ ਵਾਇਰਲ ਹੋਈ। ਉਹਦਾ ਜਿਹੜਾ ਰਿਸਪੌਂਸ ਸੀ, ਉਹ ਬਹੁਤ ਜ਼ਿਆਦਾ ਪੋਜ਼ਿਟਿਵ ਜਿਹੜਾ ਰਿਸਪੌਂਸ ਪੂਰੀ ਦੁਨੀਆ ਦੇ ਵਿੱਚ ਦੇਖਣ ਨੂੰ ਮਿਲਿਆ ਜੀ। ਹਰ ਕੋਨੇ ਦੇ ਵਿੱਚ ਵਰਲਡ ਦੇ ਉਹ ਪੇਂਟਿੰਗ ਪਹੁੰਚੀ, ਤੇ ਉਹਦੇ ਨਾਲ ਜਿਹੜੀ ਮਨੁੱਖੀ ਹੱਕਾਂ ਦੀ ਗੱਲ ਆ, ਹਿਊਮਨ ਰਾਈਟਸ ਦੀ ਗੱਲ ਆ, ਉਹ ਹਰੇਕ ਕੋਨੇ ਦੇ ਵਿੱਚ ਪਹੁੰਚੀ ਆ ਜੀ। ਤੇ ਉਹ ਜਿਹੜੀ ਗੱਲ ਆ ਜੀ, ਉਹ ਇੱਥੇ ਵੀ ਪਹੁੰਚੀ ਤੇ HKL ਤੱਕ ਉਹ ਪਹੁੰਚ ਕੇ ਤੇ ਫਿਰ ਜਿਹੜਾ ਇਨਵੀਟੇਸ਼ਨ ਜਿਹੜਾ ਮਿਲਿਆ ਇੱਥੇ ਆਉਣ ਦੇ ਲਈ। ਤੇ ਇਹ ਬੜਾ ਜ਼ਰੂਰੀ ਹੈ ਜੀ ਕਿ ਜਦੋਂ ਅਸੀਂ ਪਿਆਰ ਦੀ ਗੱਲ ਕਰਦੇ ਹਾਂ, when we are talking about love, kindness, ਤੇ ਉਹਦੇ ਵਿੱਚ ਹੀ ਜਿਹੜਾ ਹਿਊਮਨ ਰਾਈਟਸ ਦਾ ਜਿਹੜਾ ਫਲਸਫਾ ਆ, ਕਿਉਂਕਿ ਜਦੋਂ ਅਸੀਂ ਪਿਆਰ ਦੇ ਨਾਲ ਕਿਸੇ ਨਾਲ ਡੀਲ ਕਰਦੇ ਹਾਂ ਤੇ ਉਹਨਾਂ ਦੇ ਮਨੁੱਖੀ ਹੱਕਾਂ ਦੀ ਵੀ ਅਸੀਂ ਗੱਲ ਕਰਦੇ ਹਾਂ, ਤੇ ਉਹ ਇੱਕ ਸਾਰੀ ਇੱਕ ਸਾਂਝੀਵਾਲਤਾ ਦਾ ਜਿਹੜਾ ਸੰਦੇਸ਼ ਆ, ਉਹਦੇ ਵਿੱਚ ਇਹ ਸਾਰੀ ਗੱਲ ਜਿਹੜੀ ਆ ਜਾਂਦੀ ਆ। ਤੇ ਬੜਾ ਇੰਪੋਰਟੈਂਟ ਆ ਜੀ ਕਿ ਇਸ ਚੀਜ਼ ਦੀ ਰੈਕੋਗਨੀਸ਼ਨ ਪੂਰੀ ਦੁਨੀਆ ਦੇ ਵਿੱਚ ਮਿਲ ਰਹੀ ਆ, ਤੇ ਸਾਰਿਆਂ ਦੇ ਅਸੀਂ ਬੜੇ ਧੰਨਵਾਦੀ ਹਾਂ।
ਧੰਨਵਾਦ ਜੀ, ਧੰਨਵਾਦ।